ਅ, ਸਤਿ ਸ਼੍ਰੀ ਅਕਾਲ ਜੀ। ਹੁਣੇ ਜਿਹੜੀ ਉਦੈਵੀਰ ਸਿੰਘ ਢਿੱਲੋਂ ਹੈ ਤੇ ਦੀਪਿੰਦਰ ਸਿੰਘ ਢਿੱਲੋਂ, ਉਹਨਾਂ ਨੇ ਇੱਕ ਕਾਨਫਰੰਸ ਕੀਤੀ ਹੈ ਹਲਕਾ ਵਿਧਾਇਕ ਐਨ ਕੇ ਸ਼ਰਮਾ ਦੇ ਖਿਲਾਫ। ਇਸ ਤੋਂ ਪਹਿਲਾਂ ਐਨ ਕੇ ਸ਼ਰਮਾ ਨੇ ਵੀ ਜਿਹੜੀ ਕਾਨਫਰੰਸ ਕੀਤੀ ਸੀ ਉਦੈਵੀਰ ਸਿੰਘ ਢਿੱਲੋਂ ਉਹਨਾਂ ਦੇ ਖਿਲਾਫ, ਤੇ ਦੋਨਾਂ ਹੀ ਇੱਕ ਦੂਜੇ ਦੇ ਖਿਲਾਫ ਚੋਰ ਹੋਣ ਦਾ ਚੋਰ ਹੋਣ ਦਾ ਜਿਹੜਾ ਇਲਜ਼ਾਮ ਲਗਾ ਰਹੇ ਹੈ। ਜਿਹੜੀ ਇਹ ਅੱਜ ਦੀ ਰਾਜਨੀਤੀ ਆ, ਉਹ ਮੁੱਦੇ ਤੋਂ ਉੱਠ ਕੇ ਤੂੰ ਚੋਰ ਮੈਂ ਚੋਰ ਤੇ ਆ ਗਈ ਹੈ। ਤੇ ਆਪਾਂ ਅ, ਇਸ ਤੋਂ ਪਹਿਲਾਂ ਹਲਕਾ ਵਿਧਾਇਕ ਨਾਲ ਗੱਲ ਕਰੀਏ ਤੇ ਹੁਣ ਆਪਾਂ ਉਦੈਵੀਰ ਸਿੰਘ ਢਿੱਲੋਂ ਨਾਲ ਗੱਲ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਉਹਨਾਂ ਦੇ ਕੀ ਅ, ਇਲਜ਼ਾਮ ਆ ਤੇ ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ ਆ, ਉਹਨਾਂ ਦੀ ਉਹ ਕੀ ਸਫਾਈ ਦਿੰਦੇ ਆ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਜਿਹੜੀ ਅੱਜ ਆਪਾਂ ਕਾਨਫਰੰਸ ਕਰੀ ਆ ਜੀ, ਇਹ ਕਿਸ ਬਾਰੇ ਕਰੀ ਆ ਜੀ?
ਦੇਖੋ, ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਸੀਗੀ ਸਾਡੀ, ਇਹਦੇ ਤੇ ਅਸੀਂ ਜਿਵੇਂ ਤੁਸੀਂ ਪਹਿਲਾਂ ਦੇਖਿਆ ਵੀ ਅਸੀਂ ਸਾਰੇ ਉਹਦੇ ਵਿੱਚ ਜਿਹੜੇ ਐਨ ਕੇ ਸ਼ਰਮਾ ਐਂਡ ਜਿਹੜਾ ਚੋਰ ਕੰਪਨੀ ਹੈ, ਉਹਨਾਂ ਨੇ ਜਿਹੜੀਆਂ ਗੱਲਾਂ ਪੁੱਠੀਆਂ ਸਿੱਧੀਆਂ, ਲੋਕਾਂ ਨੂੰ ਬੌਖਲਾਹਟ, ਲੋਕਾਂ ਨੂੰ ਗਲਤ ਬਿਆਨਬਾਜ਼ੀ, ਦੂਸ਼ਣਬਾਜ਼ੀ, ਉਹਦੇ ਜਿਹੜੇ ਇਹਨਾਂ ਨੇ ਦਿਖਾਏ ਆ ਵੀ ਇਹ ਜਿਹੜੇ ਆਪ ਆਪਦੇ ਇਮਾਨਦਾਰੀ ਦੇ ਸਰਟੀਫਿਕੇਟ ਵੰਡ ਰਹੇ ਆ, ਵੀ ਇਹ ਆਪ ਜਿਹੜੇ ਇਮਾਨਦਾਰੀ ਦੇ ਸਰਟੀਫਿਕੇਟ ਵੰਡਣ ਵਾਲੇ, ਵੀ ਇਹ ਆਪ ਇਮਾਨਦਾਰ ਕਿੰਨੇ ਕੁ। ਇਹਨਾਂ ਨੇ ਜਿਹੜੀਆਂ ਠੱਗੀਆਂ ਮਾਰੀਆਂ, ਜਿਹੜੀਆਂ ਚੋਰੀਆਂ, ਲੋਕਾਂ ਦੀਆਂ ਸ਼ਾਮਲਾਟ ਜ਼ਮੀਨਾਂ ਦੱਬ ਕੇ ਉਹਦੇ ਤੇ ਪੈਟਰੋਲ ਪੰਪ ਲਾਏ ਆ। ਤੁਸੀਂ ਪ੍ਰੈਸ ਕਾਨਫਰੰਸ ਦੇਖਿਆ ਹੋਣਾ, ਬਜ਼ੁਰਗ ਸਾਡੀਆਂ ਮਾਤਾਵਾਂ ਗਾਜੀਪੁਰ ਪਿੰਡ ਦੀਆਂ, ਸਾਡੇ ਭ- ਭਰਾ ਇੱਥੇ ਆਏ ਆ, ਜਿਨ੍ਹਾਂ ਨੇ ਆਪਦਾ ਦਰਦ ਜਿਹੜਾ ਹੈਗਾ ਉਹਨਾਂ ਦੇ ਆਪਦੇ ਮੂੰਹੋਂ ਦੱਸਿਆ ਵੀ ਇਹਨਾਂ ਨੇ ਸਾਨੂੰ ਲੁੱਟ ਲਿਆ, ਸਾਨੂੰ ਖਾ ਗਏ। ਗਲਤ ਪਾਵਰ ਆਫ ਅਟਰਨੀਆਂ ਆਪ ਇਹਨਾਂ ਦੇ ਭਰਾਵਾਂ ਨੇ ਕਰਾ ਕੇ, ਐਨ ਕੇ ਸ਼ਰਮੇ ਨੇ ਕਰਾ ਕੇ, ਕਿਸੇ ਹੋਰ ਦੀ ਜ਼ਮੀਨ ਪਾਵਰ ਆਫ ਅਟਰਨੀ ਕਿਸੇ ਦੀ, ਮੌਕੇ ਤੇ ਜਿਹੜੀਆਂ ਰਜਿਸਟਰੀਆਂ ਉਹ ਕਿਸੇ ਹੋਰ ਦੀਆਂ, ਲੋਕਾਂ ਦੀਆਂ ਜ਼ਮੀਨਾਂ ਦੱਬ ਕੇ ਤੇ ਆਪਦੇ ਜਿਹੜੇ ਮਹਿਲ ਮਨਾਰੇ ਬਣਾਏ ਹੈਗੇ ਆ, ਉਹ ਲੋਕਾਂ ਨੂੰ ਕੁਚਲ ਕੇ ਉਹ ਅੱਜ ਜਿਹੜੀਆਂ ਜੱਗ ਜ਼ਾਹਿਰ ਕੀਤੀਆਂ। ਤੇ ਇਹ ਅਜੇ ਸ਼ੁਰੂਆਤ ਹੈ। ਇਹਨਾਂ ਨੂੰ ਅਸੀਂ ਹਮੇਸ਼ਾ ਰਾਜਨੀਤੀ ਮੁੱਦਿਆਂ ਦੀ ਕਰਦੇ ਸੀ, ਡਿਵੈਲਪਮੈਂਟ ਦੀ ਕਰਦੇ ਸੀਗੇ, ਤੇ ਜਿਹੜਾ ਇਹਨਾਂ ਨੇ ਮਿਆਰ ਰਾਜਨੀਤੀ ਦਾ ਥੱਲੇ ਸਿੱਟਿਆ ਵੀ ਜਿਵੇਂ ਕਹਿੰਦੇ ਵੀ ਭੱਜਦਿਆਂ ਨੂੰ ਵਾਹਣ ਬਰਾਬਰ ਹੈ, ਭੱਜੇ ਫਿਰ ਇਹਨੂੰ ਵਿਖਾਉਨੇ ਆ ਵਾਹਣ ਕਿੰਨਾ ਕੁ ਲੰਬਾ ਤੇ ਕਿੰਨੀ ਕੁ ਦੇਰ ਭੱਜੂਗਾ। ਹੁਣ ਇਹਦੀਆਂ ਕੱਢ ਕੱਢ ਕੇ ਦਵਾਂਗੇ, ਹੁਣ ਦੇਵੇ ਜਵਾਬ ਤੇ ਦੇਵੇ ਸਫਾਈਆਂ ਵੀ ਚੋਰ ਕੌਣ ਹੈ ਤੇ ਸਾਧ ਕੌਣ।
ਜਿਹੜਾ ਤੁਸੀਂ ਪੈਟਰੋਲ ਪੰਪ ਦੀ ਗੱਲ ਕਰੀ ਹੈ ਜੀ, ਉਹ ਕਹਿੰਦੇ ਜਿਹੜੀ ਪਿੱਛੇ ਵਾਲੀ ਪੈਟਰੋਲ ਪੰਪ ਦੀ ਜ਼ਮੀਨ ਆ ਉਹ ਸਾਡੀ ਆ, ਤੇ ਉਹਨਾਂ ਨੇ ਕਾਗਜ਼ ਦਿਖਾਇਆ, ਜਿਹੜਾ ਪੈਟਰੋਲ ਪੰਪ ਆ ਉਹ ਕਹਿੰਦੇ ਸਾਡੇ ਨਾਮ ਨਹੀਂ ਹੈਗਾ, ਉਹ ਜ਼ਮੀਨ ਵੀ ਸਾਡੇ ਨਾਮ ਨਹੀਂ ਹੈਗੀ, ਕਿਉਂਕਿ ਜ- ਜਿਹੜੀ ਜ਼ਮੀਨ ਇਹ ਅ, ਨੰਬਰ ਹੁੰਦੇ ਆ, ਉਹ ਇੱਕ ਹੁੰਦੇ ਆ, ਤਾਂ ਕਰਕੇ ਸਾਡੇ ਤੇ ਗਲਤ ਐਲੀਗੇਸ਼ਨ ਲੱਗ ਰਿਹਾ।
ਜੇ ਨੰਬਰ ਇੱਕ ਹੁੰਦਾ ਹੈ ਤੇ ਆਪ ਹੀ ਇਸ ਗੱਲ ਦੇ ਵਿੱਚ ਚੋਰ ਫਸ ਗਿਆ ਨਾ, ਸਫਾਈ ਵੀ ਚੋਰ ਨੂੰ ਨਹੀਂ ਦੇਣੀ ਆਉਂਦੀ। ਜੇ ਨੰਬਰ ਇੱਕ ਹੁੰਦਾ ਹੈ ਤਾਂ ਫਿਰ ਦਿਖਾਵੇ ਉਹਦੀ ਤਕਸੀਮ ਕਿੱਥੇ ਹੋਈ ਹੈ।
ਟੱਬਰ ਦੀ ਜ਼ਮੀਨ ਹੈ ਜੀ, ਇੱਕ ਟੱਬਰ।
ਪਹਿਲੀ ਚੀਜ਼, ਟੱਬਰ ਦੀ ਜੇ ਜ਼ਮੀਨ ਹੈ ਤਾਂ ਤਕਸੀਮ ਹੋਊਗੀ ਜੇ ਕਿਸੇ ਤੋਂ ਲਈ ਹੈ। ਤੇ ਜਦੋਂ ਉੱਥੇ ਸਟੇ ਲੱਗੀ ਹੋਈ ਹੈ ਉਹ ਨੰਬਰਾਂ ਦੇ ਉੱਤੇ, ਉਹਦੇ ਤੇ ਏਲੀਅਨੇਸ਼ਨ ਦੀ, ਕੰਸਟਰਕਸ਼ਨ ਦੀ ਸਟੇ ਲੱਗੀ ਹੋਈ ਹੈ, ਤੇ ਫਿਰ ਉੱਥੇ ਪੰਪ ਵੀ ਬਣ ਗਿਆ, ਸਾਰਾ ਕੁਝ, ਉਹ ਕਿਵੇਂ ਬਣ ਗਿਆ? ਉਹਦੀ ਸਟੇ ਕਿੱਥੇ ਗਈ ਜਿਹੜੀ ਜਿਹੜੀ ਹੈ? ਤੇ ਅੱਜ ਤੱਕ ਉਹ ਜਿਹੜੀ- ਉਹ ਜਿਹੜੀ ਅੱਜ ਤੱਕ ਹੈ, ਕੋਰਟ ਦੇ ਵਿੱਚ ਚੱਲ ਰਿਹਾ, ਸੁਪਰੀਮ ਕੋਰਟ ਦੇ ਵਿੱਚ ਵੀ ਉਹਦੀ ਡੇਟ ਲੱਗੀ ਹੋਈ, ਅਜੇ ਤੱਕ ਉਹਦੇ ਤੇ ਸਟੇ ਹੈ।
ਨਹੀਂ, ਉਹ ਕਹਿੰਦੇ ਸਰਕਾਰ ਤੁਹਾਡੀ ਹੈ, ਅਗਰ ਇਨਕੁਆਇਰੀ
ਉਹ ਕਿਵੇਂ ਉਹ ਕਿਵੇਂ ਉੱਥੇ ਬਣ ਗਿਆ? ਉਦੋਂ ਇਹਨਾਂ ਦੀ ਸਰਕਾਰ ਸੀ ਬਾਰਾਂ, ਤੇਰਾਂ, ਚੌਦਾਂ ਚ ਜਦੋਂ ਇਹਨਾਂ ਨੇ ਕੀਤੇ, ਉਦੋਂ ਦੇ ਇਹ ਜਿਹੜੇ ਘਪਲੇ ਇਹਨਾਂ ਦੇ ਕੀਤੇ ਹੋਏ ਲੋਕਾਂ ਦੀਆਂ ਜ਼ਮੀਨਾਂ ਦੱਬ ਦੱਬ ਕੇ ਤੇ ਲੋਕ ਸ਼ਾਮਲਾਟ ਜ਼ਮੀਨਾਂ ਤੇ ਜਿਹੜੀਆਂ ਉਦੋਂ ਦੀ ਪੰਚਾਇਤ ਨੇ ਉਹਦੇ ਵਿੱਚ ਜਿਹੜੀਆਂ ਪਾਵਰ ਆਫ ਅਟਰਨੀਆਂ ਲਈਆਂ ਹੋਈਆਂ ਇਹਦੇ ਭਰਾਵਾਂ ਨੇ, ਉਹਦੇ ਵਿੱਚ ਪਿੰਡ ਦਾ ਕੋਈ ਨੰਬਰਦਾਰ ਨਹੀਂ। ਉਹਦੇ ਵਿੱਚ ਜਿਹੜੀ ਗਵਾਹੀ ਪਾਈ ਹੋਈ ਹੈ ਉਹ ਕਨੌੜ ਪਿੰਡ ਦਾ ਅਕਾਲੀ ਦਲ ਦਾ ਇਹਨਾਂ ਦਾ ਪੱਕਾ ਸਰਪੰਚ ਹੈ, ਜਿਹਦੀ ਗਵਾਹੀ ਪਾ ਕੇ ਇਹਨਾਂ ਨੇ ਉਹਦੇ ਵਿੱਚ ਜਿਹੜੀ ਪਾਵਰ ਆਫ ਅਟਰਨੀ ਲਈ ਹੋਈ।
ਉਹਨਾਂ ਦਾ ਇਹ ਕਹਿਣਾ ਜੇ ਆਪਾਂ ਗਲਤ ਹੈ ਤਾਂ ਸਾਡੇ ਤੇ ਹੁਣ ਤੱਕ ਕਾਰਵਾਈ ਨਹੀਂ ਕਰੀ, ਕਿਉਂਕਿ ਮੈਂ ਉਹ ਕਹਿੰਦੇ ਵੀ ਉਹ ਹਮੇਸ਼ਾ ਜਿਹੜੇ ਤੁਹਾਡੇ ਅ, ਕਾਲੀਆਂ ਕਰਤੂਤਾਂ ਕਹਿੰਦੇ ਉਹ ਉਹਨਾਂ ਨੂੰ ਜੱਗ ਜ਼ਾਹਰ ਕਰਦੇ ਰਹਿੰਦੇ ਆ, ਪਰ ਜੇ ਮੈਂ ਗਲਤ ਆ ਤਾਂ ਤੁਸੀਂ ਹਾਲੇ ਤੱਕ ਕੋਈ ਕਾਰਵਾਈ ਕਿਉਂ ਨਹੀਂ ਕਰੀ ਹੈਗੀ?
ਜਿਹੜੀਆਂ ਕਿ ਜੇ ਉਹ ਕਹਿੰਦੇ ਆ ਵੀ ਕੋਈ ਕਰਤੂਤਾਂ ਜੱਗ ਜ਼ਾਹਰ ਹੋਈਆਂ ਤੇ ਉਹ ਜੱਗ ਜ਼ਾਹਿਰ ਜਿਹੜੀਆਂ ਹੈਗੀਆਂ ਲਿਆਉਣ ਤੇ ਜੇ ਸਾਡੇ ਤੇ ਕੋਈ ਕਾਰਵਾਈ ਕਰਾਉਣ, ਜੇ ਕਰਨ ਤੇ ਅਸੀਂ ਸਾਰਾ ਕੁਝ ਛੱਡਣ ਨੂੰ ਤਿਆਰ ਬੈਠੇ ਆ। ਜੇ ਅਸੀਂ ਕੋਈ ਅਸੀਂ ਕਿਸੇ ਦੇ ਰੁਪਈਏ ਦੇ ਵੀ ਰਵਾਦਾਰ ਹੋਈਏ। ਮੈਂ ਤਾਂ ਇੱਕ ਗੱਲ ਕਹਿਣਾ,
ਉਹ ਤਾਂ ਕਹਿੰਦੇ
ਨਾ ਤੁਸੀਂ ਇੱਕ ਗੱਲ ਕਹੀ ਹੈ ਵੀ
ਤੁਸੀਂ ਆਰਟੀਆਈ ਦੇ ਰਾਹੀਂ ਲਓ। ਅੱਜ ਤੋਂ ਪੱਚੀ ਸਾਲ ਪਹਿਲਾਂ ਦੀਪਿੰਦਰ ਸਿੰਘ ਢਿੱਲੋਂ ਤੇ ਉਹਦੇ ਪਰਿਵਾਰ ਦੀ ਕੀ ਪ੍ਰਾਪਰਟੀ ਸੀ ਤੇ ਅੱਜ ਉਹਦੀ ਕੀ ਪ੍ਰਾਪਰਟੀ ਹੈ। ਜਿਹੜਾ ਚੋਰ ਹੋਊਗਾ ਉਹਦੀ ਵੱਧਦੀ ਹੈ ਤੇ ਜਿਹੜਾ ਸਾਧ ਹੁੰਦਾ ਉਹਦੀ ਘਟਦੀ ਹੈ। ਤੇ ਆਰਟੀਆਈ ਦੇ ਰਾਹੀਂ ਐਨ ਕੇ ਸ਼ਰਮਾ ਦੀ ਲਓ ਵੀ ਅੱਜ ਤੋਂ ਪੱਚੀ ਸਾਲ ਪਹਿਲਾਂ ਉਹਦੀ ਕੀ ਪ੍ਰਾਪਰਟੀ ਸੀ ਤੇ ਅੱਜ ਉਹਦੀ ਕੀ ਪ੍ਰਾਪਰਟੀ ਹੈ।
ਤੁਸੀਂ ਲਈ ਹੈ ਜੀ ਆਰ- ਤੁਸੀਂ ਆਰਟੀਆਈ ਪਾਈ ਹੈ?
ਮੈਂ ਤੁਹਾਨੂੰ ਕਹਿ ਰਿਹਾ, ਸਾਨੂੰ ਤਾਂ ਪਤਾ ਹੈ ਜਿਹੜੇ ਸਰਟੀਫਿਕੇਟ ਵੰਡ ਰਹੇ ਹੈ ਉਹ ਸਰਟੀਫਿਕੇਟ ਵੰਡਣ ਵਾਲੇ ਲੈ ਲੈਣ ਤੇ ਜੱਗ ਜ਼ਾਹਿਰ ਕਰ ਦੇਣ, ਦਿਖਾਉਣ ਲੋਕਾਂ ਨੂੰ ਜਿਹੜੇ ਆਪ ਸਰਟੀਫਿਕੇਟ ਵੰਡਦੇ ਘੁੰਮ ਰਹੇ ਆ।
ਤੁਸੀਂ ਦੱਸ ਦਿਓ ਫਿਰ। ਮੋਟੇ ਦੋ ਤਿੰਨ ਚੀਜ਼ਾਂ ਗਿਣਾ ਦਿਓ।
ਉਹਨਾਂ ਦਾ ਇਹ ਕਹਿਣਾ ਹੈ ਜੀ ਕਿ ਜਿਹੜੇ ਅਸੀਂ ਜਿਹੜੀ ਕਾਰਵਾਈ ਪਾਈਆਂ ਉਹਨਾਂ ਤੇ ਤਾਂ ਕਾਰਵਾਈ ਨਹੀਂ ਹੁੰਦੀ, ਜਿਹੜੇ ਆਈਪੀਐਸ ਅਫਸਰ ਹੈ, ਜਿਹੜੇ ਸਾਰੇ ਅਫਸਰ ਹੈ, ਉਹ ਤੁਹਾਡੀ ਸਰਕਾਰ ਹੈ, ਤੁਹਾਡੇ ਨਾਲ ਮਿਲੇ ਹੋਏ ਆ।
ਦੇਖੋ, ਜਿਹੜੀਆਂ ਸਰਕਾਰ ਦੇ ਵਿੱਚ ਅਫਸਰ ਜਿਹੜੇ ਹੈ ਉਹ ਕਿਸੇ ਦੇ ਬੰਨੇ ਨਹੀਂ ਹੁੰਦੇ। ਜੇ ਕੋਈ ਗਲਤ ਚੀਜ਼ ਹੁੰਦੀ ਹੈ ਤਾਂ ਉਹਦੇ ਤੇ ਕਾਰਵਾਈਆਂ ਵੀ ਹੁੰਦੀਆਂ, ਨਹੀਂ ਵੀ। ਜੇ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਵੀ ਦੇਖ ਲਓ, ਸਰਕਾਰਾਂ ਦੇ ਦੌਰਾਨ ਜਿਹੜੇ ਸਰਕਾਰ ਦੇ ਵਿੱਚ ਬੈਠੇ ਬੰਦੇ ਹੁੰਦੇ ਆ ਉਹਨਾਂ ਦੇ ਉੱਤੇ ਵੀ ਕਾਰਵਾਈਆਂ ਹੁੰਦੀਆਂ, ਜੇ ਕੋਈ ਗਲਤ ਹੋਵੇ, ਕੋਈ ਦੋਸ਼ੀ ਪਾਇਆ ਜਾਵੇ। ਤੇ ਜੇ ਉਹਦੇ ਤੇ ਕੋਈ ਚੀਜ਼ ਹੋਊਗੀ ਤਾਂ ਕਾਰਵਾਈ ਹੋਊਗੀ, ਜੇ ਉਹਦੇ ਵਿੱਚ ਕਿਸੇ ਨੇ ਕੋਈ ਗਲਤ ਕੀਤਾ ਹੋਊਗਾ। ਜੇ ਗਲਤ ਨਹੀਂ ਹੈ ਤਾਂ ਫਿਰ ਸੁਪਨੇ 'ਚ ਹੀ ਰਾਤ ਨੂੰ ਕਾਰਵਾਈਆਂ ਹੋਈਆਂ ਜਾਣੀਆਂ। ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਜਿਹੜੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਅੱਜ ਸ਼ੁਰੂਆਤ ਕੀਤੀ ਹੈ, ਅੱਜ ਸ਼ੁਰੂਆਤ ਕੀਤੀ ਹੈ ਜਿਹੜੀ ਦੱਸੀ ਗਾਜੀਪੁਰ ਵਾਲੀ ਵੀ ਹੋਊਗੀ, ਭੰਖਰਪੁਰ ਵਾਲੀ ਵੀ ਹੋਊਗੀ, ਉਹਦੇ ਤੋਂ ਅੱਗੇ ਸਕੂਲ ਵਾਲੀ ਦਾ ਅੱਜ ਤੁਹਾਨੂੰ ਦੱਸਿਆ, ਥੋੜੇ ਦਿਨਾਂ 'ਚ ਉਹਦੇ ਵੀ ਕਾਗਜ਼ ਪੱਤਰ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ।
ਤੁਸੀਂ ਤੁਹਾਡੇ ਕੌਂਸਲਰ ਤੇ ਤੁਸੀਂ ਕਹਿ ਰਹੇ ਜਿਹੜੇ ਰਾਤ ਇਹਨਾਂ ਨੇ ਕੰਮ ਬੰਦ ਕਰਾਇਆ, ਗੁੰਡਾਗਰਦੀ ਕੀਤੀ ਆ, ਤੁਸੀਂ ਸਿਰਫ ਇਹ ਜਵਾਬ ਦਿਓ ਕਿ ਰਾਤ ਨੂੰ ਹੀ ਕਿਉਂ ਕੰਮ ਹੋਇਆ, ਦਿਨ 'ਚ ਕਿਉਂ ਨਹੀਂ ਹੋਇਆ?
ਰਾਤ ਨੂੰ ਕੰਮ ਬੰਦ ਨਹੀਂ, ਐਂਡ ਰਾਤ ਨੂੰ ਜਦੋਂ ਗਏ ਤੇ ਕੰਮ ਕੱਲ ਹੋ ਗਿਆ ਸੀਗਾ, ਜਿਹੜਾ ਪੁਰਾਣਾ ਚੱਲ ਰਿਹਾ ਸੀਗਾ, ਔਨਗੋਇੰਗ ਕੰਮ ਹੈ ਜਿਹੜਾ ਇਨ ਪ੍ਰੋਸੈਸ ਹੈ।
ਅੱਛਾ।
ਤੇ ਬਕਾਇਦਾ ਸਾਰੇ ਚੱਲਦੇ ਕੰਮਾਂ ਦੀ ਇਲੈਕਸ਼ਨ ਕਮਿਸ਼ਨ ਨੂੰ ਜਿਹੜੇ ਕੰਮ ਔਨ ਗਰਾਊਂਡ ਚੱਲ ਰਹੇ ਆ ਉਹਨਾਂ ਦੀਆਂ ਲਿਸਟਾਂ ਦਿੱਤੀਆਂ ਹੋਈਆਂ, ਜਿਹੜੇ ਕੰਮ ਚੱਲ ਰਹੇ ਆ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹੀ ਕੰਮ ਚੱਲ ਰਿਹਾ। ਤੇ ਰਾਤ ਨੂੰ ਜਦੋਂ ਕੰਮ ਕੱਲ ਨੂੰ ਦਿਨੇ ਹੋ ਗਿਆ, ਉਹਦੇ ਤੋਂ ਬਾਅਦ ਰਾਤ ਨੂੰ ਜਾ ਕੇ ਉੱਥੇ ਉਹਦੇ ਉੱਤੇ ਉਹਨੂੰ ਜਿਵੇਂ ਪਹਿਲਾਂ ਬੰਦ ਕਰਨਾ, ਹੋਰ ਕਰਨਾ, ਉਹਦੇ ਤੇ ਰਾਜਨੀਤੀ ਕਰ ਰਹੇ ਇਲੈਕਸ਼ਨ ਦੇ ਵਿੱਚ ਵੀ ਜਿਹੜਾ ਲੋਕਾਂ ਨੇ, ਤੇ ਉਹ ਜਿਹੜਾ ਕੰਮ ਹੈ ਉਹ ਬਕਾਇਦਾ ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ ਕੰਮ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹਨਾਂ ਨੇ ਠੇਕਾ ਲੈ ਲਿਆ ਵੀ ਇਤਿਹਾਸਿਕ ਥਾਵਾਂ ਤੇ ਜਿਹੜਾ ਕੰਮ ਹੁੰਦਾ ਉਹਦੇ ਵਿੱਚ ਇਹਨਾਂ ਨੇ ਵਿਘਨ ਪਾਉਣੇ ਆ? ਇਹ ਅਕਾਲੀ ਦਲ ਨੇ ਕੀ ਇਸ ਚੀਜ਼ ਦਾ ਠੇਕਾ ਲਿਆ ਹੋਇਆ ਵੀ ਹਰ ਇੱਕ ਇਹੋ ਜਿਹੇ ਕੰਮਾਂ 'ਚ ਵਿਘਨ ਪਾਉਣਾ?
ਤੁਹਾਡਾ ਕਹਿਣਾ ਕਿ ਰਾਤ ਨੂੰ ਨਹੀਂ ਕੰਮ ਕਰ ਰਹੇ, ਜਿਹੜੇ ਦਿਨੇ ਕੰਮ ਹੋਇਆ ਸੀ।
ਜਿਹੜਾ ਕੰਮ ਕਿਤੇ ਵੀ, ਮੈਂ ਅੱਜ ਦੀ ਤੁਹਾਨੂੰ ਦੱਸ ਦਿੰਦਾ, ਕਿਤੇ ਵੀ ਕੰਮ ਹੋ ਰਿਹਾ ਹੋਵੇ ਜਿੱਥੇ ਸਾਡੇ ਪੁਰਾਣੇ ਕੰਮ ਚੱਲ ਰਹੇ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਲਈ ਸ਼ਿਕਾਇਤਾਂ ਸਾਰਾ ਦਿਨ, ਕਿਤੇ ਡੇਰਾਬੱਸੀ ਦੇਖ ਲਓ, ਜੀਰਕਪੁਰ ਦੇਖ ਲਓ, ਜਿਹੜੇ ਸਾਡੇ ਔਨ ਗੋਇੰਗ ਕੰਮ ਨੇ ਉਹਨਾਂ ਦੀਆਂ ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਮ ਜਿਹੜੇ ਆ ਨਾ ਹੋਣ, ਕੰਮ ਜਿਹੜੇ ਬੰਦ ਹੋਣ, ਕਿਉਂਕਿ ਪਤਾ ਹੈ ਆਪ ਕੋਈ ਕੰਮ ਕੀਤਾ ਨਹੀਂ, ਤੇ ਜਿਹੜੇ ਕੰਮ ਪਿਛਲੇ ਅੱਠ ਮਹੀਨਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਹੋਏ ਉਹ ਪਿਛਲੇ ਵੀਹ ਸਾਲਾਂ ਦੇ ਵਿੱਚ ਕਦੇ ਇਹਨਾਂ ਦੇ ਦਿਮਾਗ 'ਚ ਵੀ ਨਹੀਂ ਆਏ ਤੇ ਕਦੇ ਇਹਨਾਂ ਨੇ ਕੋਸ਼ਿਸ਼ ਵੀ ਨਹੀਂ ਕੀਤੀ ਵੀ ਅਸੀਂ ਉਹ ਕੰਮ ਕਰੀਏ।
ਹਾਂ, ਠੀਕ, ਸ਼ੁਕਰੀਆ।